ਅੱਜ ਗਏ ਸੀ ਜੀ ਅਸੀਂ ਬਾਜ਼ਾਰ ਤੇ ਉੱਥੇ ਆਉਂਦੇ ਆਉਂਦੇ ਨੂੰ ਲੱਗੇ ਭੁੱਖ, ਕਿਉਂਕਿ ਕਾਫੀ ਟਾਈਮ ਲੱਗ ਗਿਆ ਸੀਗਾ। ਤੇ ਇਹ ਕਹਿੰਦੇ ਸੀਗੇ, ਕਹਿੰਦੇ ਕੁਛ ਖਾ ਲੈਂਦੇ ਹਾਂ। ਮੈਂ ਕਿਹਾ ਕੀ ਖਾਈਏ ਜੀ ਫਾਸਟ ਫੂਡ। ਇੱਧਰ ਡੈਵੀ ਵੀ ਸਾਡਾ ਆ ਗਿਆ ਸੀ, ਕਿਉਂਕਿ ਦੋ ਵੱਜ ਚੁੱਕੇ ਸੀਗੇ ਤੇ ਸਾਰਿਆਂ ਨੂੰ ਬਹੁਤ ਭੁੱਖ ਲੱਗੀ ਹੋਈ ਸੀਗੀ। ਤੇ ਮੈਂ ਇਹਨਾਂ ਨੂੰ ਜਦੋਂ ਆਉਂਦੇ ਸੀਗੇ ਅਸੀਂ ਬਾਜ਼ਾਰ 'ਚ, ਤੇ ਮੈਂ ਕਿਹਾ ਸੀ ਜੀ ਕੁਲਚੇ ਬਣਾ ਕੇ ਖਾ ਲਾਂਗੇ, ਛੋਲੇ ਆਪਣੇ ਭਿੱਜੇ ਪਏ ਨੇਗੇ। ਤੇ ਇਹਨਾਂ ਨੇ ਜਿਹੜੇ ਰੈਡੀਮੇਡ ਕੁਲਚੇ ਸੀਗੇ ਉਹ ਲੈ ਲਏ ਸੀ। ਤੇ ਇੱਧਰ ਆਪਾਂ ਸਾਰੀਆਂ ਸਬਜ਼ੀਆਂ ਕੱਟ ਲਈਆਂ ਸੀਗੀਆਂ, ਛੋਲੇ ਆਪਾਂ ਚੰਗੀ ਤਰ੍ਹਾਂ ਉਬਾਲ ਲਏ ਸੀਗੇ। ਤੇ ਇੱਧਰ ਆਪਾਂ ਹਰਾ ਧਨੀਆ ਵੀ ਚੰਗੀ ਤਰ੍ਹਾਂ ਕੱਟ ਲਿਆ ਸੀ। ਤੇ ਉਹ ਜਿਹੜੇ ਛੋਲੇ ਨੇ ਜੋ ਚੰਗੀ ਤਰ੍ਹਾਂ ਉਬਲੇ ਹੋਣੇ ਚਾਹੀਦੇ ਨੇਗੇ। ਆਲੂ ਵੀ ਆਪਾਂ ਦੋ ਤਿੰਨ ਉਬਾਲ ਕੇ ਚੰਗੀ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲਏ ਸੀਗੇ। ਤੇ ਜੋ ਵੀ ਘਰ ਵਿੱਚ ਸਬਜ਼ੀਆਂ ਸੀਗੀਆਂ ਉਹ ਵੀ ਆਪਾਂ ਬਰੀਕ ਬਰੀਕ ਕੱਟ ਲਈਆਂ ਸੀ। ਇੱਕ ਆਪਾਂ ਨਿੰਬੂ ਲਿਆ ਸੀ ਜੀ, ਇਹ ਨਿੰਬੂ ਪਾ ਕੇ ਤੇ ਜਿਹੜਾ ਇਹ ਛੋਲੇ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਂਦੇ ਨੇ। ਮੈਂਬਰ ਜੀ ਨੂੰ ਕਹਿ ਰਹੇ ਸੀ ਲਓ ਜੀ ਫੜੋ ਫੋਨ ਤੇ ਆਪਾਂ ਜਿਹੜਾ ਧਨੀਆ ਹੋਰ ਤੋੜ ਲਈਏ। ਤੇ ਇੱਧਰ ਹੈਗੀ ਸਾਡੀ ਛੋਟੀ ਜਿਹੀ ਬਗੀਚੀ ਤੇ ਇਹਦੇ ਵਿੱਚ ਲੱਗੇ ਹੋਏ ਨੇ ਜੀ ਫੁੱਲ, ਹਜੇ ਬੂਟੇ ਛੋਟੇ ਨੇਗੇ, ਪਰ ਇਹ ਅਜਿਹੇ ਫੁੱਲ ਨੇ ਜੋ ਤਿੰਨ ਚਾਰ ਦਿਨ ਚੱਲਦੇ ਨੇ ਜੀ ਇੱਕ ਫੁੱਲ ਹੀ, ਕਿਉਂਕਿ ਸੂਰਜ ਜਦੋਂ ਆਉਂਦਾ ਤਾਂ ਖਿੜ ਜਾਂਦੇ ਨੇ ਤੇ ਜਦੋਂ ਮਤਲਬ ਰਾਤ ਹੁੰਦੀ ਹੈ ਤਾਂ ਇਹ ਮਿਚ ਜਾਂਦੇ ਨੇ। ਇੱਕ ਫੁੱਲ ਤਿੰਨ ਚਾਰ ਦਿਨ ਚੱਲਦਾ ਜੀ। ਤੇ ਜਿਹੜਾ ਹਰਾ ਧਨੀਆ ਸੀ ਇੱਥੇ ਆਪਾਂ ਲੱਗਿਆ ਹੋਇਆ ਸੀ ਜੀ, ਇਹ ਆਪਾਂ ਤੋੜ ਕੇ ਤੇ ਇਹ ਮੈਂ ਲੈ ਆਈ ਸੀ ਜੀ। ਮੈਂ ਕਹਿ ਰਹੀ ਸੀ ਸਾਰਿਆਂ ਨੂੰ ਬਹੁਤ ਭੁੱਖ ਲੱਗੀ, ਜਲਦੀ ਜਲਦੀ ਬਣਾ ਲਈਏ ਧੋ ਕੇ। ਤੇ ਇਹ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਸੀ, ਕਿਉਂਕਿ ਹਰਾ ਧਨੀਆ ਮੈਂ ਦੋ ਵਾਰ ਲੈ ਆਈ ਸੀ, ਕਿਉਂਕਿ ਪਹਿਲਾਂ ਇਹ ਥੋੜ੍ਹਾ ਰਹਿ ਗਿਆ ਸੀ। ਹਰਾ ਧਨੀਆ ਜਿੰਨਾ ਪਾਵਾਂਗੇ ਜੀ ਉਨਾ ਹੀ ਜ਼ਿਆਦਾ ਟੇਸਟੀ ਬਣਦਾ, ਵੱਧ ਘੱਟ ਤੁਸੀਂ ਪਾ ਸਕਦੇ ਹੋਗੇ। ਤੇ ਇੱਧਰ ਜਿਹੜੀਆਂ ਸਾਰੀਆਂ ਸਬਜ਼ੀਆਂ ਸੀ ਇਹ ਜੀ ਉਹ ਵੀ ਘਰ ਵਿੱਚ ਹੋਣ ਆਪਾਂ ਲੈ ਸਕਦੇ ਹਾਂ। ਤੇ ਇੱਧਰ ਜਿਹੜੇ ਆਪਾਂ ਕੁਲਚੇ ਲਏ ਸੀ ਜੀ, ਇਹ ਤਿੱਖੇ ਚਾਕੂ ਨਾਲ ਹੀ ਆਪਾਂ ਕੱਟਣੇ ਨੇ ਜੀ। ਥੋੜ੍ਹਾ ਜਿਹਾ ਉੱਪਰੋਂ ਮੂੰਹ ਆਪਾਂ ਕੱਟ ਕੇ ਇਹਦਾ, ਜ਼ਿਆਦਾ ਨਹੀਂ ਹੇਠਾਂ ਤੱਕ ਇਹਨੂੰ ਕੱਟਣੇ, ਤੇ ਇਹਨੂੰ ਅੰਦਰ ਤੱਕ ਆਪਾਂ ਕੱਟ ਲੈਣੇ ਨੇ ਜੀ, ਤਾਂ ਜੋ ਇਹ ਅੰਦਰ ਤੱਕ ਜਦੋਂ ਆਪਾਂ ਕੱਟਾਂਗੇ ਤੇ ਜਿਹੜਾ ਆਪਾਂ ਸਟੱਫ ਬਣਾਵਾਂਗੇ ਜੀ ਸਾਰੀਆਂ ਸਬਜ਼ੀਆਂ ਪਾ ਕੇ, ਉਹ ਇਹਦੇ ਵਿੱਚ ਪ੍ਰੋਪਰ ਚੰਗੀ ਤਰ੍ਹਾਂ ਭਰ ਜਾਣਗੀਆਂ। ਤੇ ਮੈਂ ਦੋ ਤਿੰਨ ਕੱਟ ਕੇ ਦਿਖਾਏ ਜੀ। ਮੈਂ ਇਹਨਾਂ ਨੂੰ ਕਹਿ ਰਹੀ ਸੀ ਵੀ ਚੰਗੀ ਤਰ੍ਹਾਂ ਦਿਖਾ ਦਿਓ ਜੀ, ਮਤਲਬ ਵੀ ਉੱਪਰੋਂ ਆਪਾਂ ਥੋੜ੍ਹੀ ਕੱਟਣਾ ਗਾ, ਤਾਂ ਇੱਕ ਮੈਥੋਂ ਜ਼ਿਆਦਾ ਹੀ ਕੱਟਿਆ ਗਿਆ ਸੀ ਤੇ ਉਹਦੇ ਵਿੱਚ ਜਿਹੜਾ ਮਤਲਬ ਇਹ ਸਾਰਾ ਸਮਾਨ ਪਾਇਆ ਸੀ ਉਹ ਡੁੱਲਣ ਲੱਗ ਗਿਆ ਸੀਗਾ। ਇਸ ਕਰਕੇ ਉੱਪਰੋਂ ਥੋੜ੍ਹਾ ਜਿਹਾ ਕੱਟ ਕੇ ਤੇ ਹੇਠਾਂ ਡੂੰਘੇ ਆਪਾਂ ਕੱਟ ਲੈਣੇ ਨੇਗੇ। ਤੇ ਇਹ ਮੈਂ ਕਹਿ ਰਹੀ ਸੀ, ਮੈਂ ਚਲੋ ਚਾਰ ਪੰਜ ਹੈਗੇ ਨੇ ਜੀ, ਚਲੋ ਮੈਂ ਕਿਹਾ ਬਾਹਲੇ ਤਾਂ ਕੀ ਕਰਨੇ, ਜੇ ਜ਼ਰੂਰਤ ਹੋਈ ਤਾਂ ਆਪਾਂ ਦੁਬਾਰੇ ਮਤਲਬ ਹੋਰ ਉਹ ਕਰ ਲਾਂਗੇ। ਚਾਰ ਪੰਜ ਮੈਂ ਇਹ ਚੰਗੀ ਤਰ੍ਹਾਂ ਕੱਟ ਕੇ ਅੰਦਰ ਤੱਕ ਇਹਨਾਂ ਨੂੰ ਤਿਆਰ ਕਰਕੇ ਰੱਖ ਲਏ ਸੀਗੇ। ਤੇ ਹੁਣ ਆਪਾਂ ਪਾਉਣੇ ਸੀ ਜੀ ਮਸਾਲੇ। ਮੈਂ ਕਹਿ ਰਹੀ ਸੀ ਜੀ ਲਓ ਜੀ, ਆਈ ਮੈਨੂੰ ਤਾਂ ਹੋਰ ਕੋਈ ਭਾਂਡਾ ਨਹੀਂ ਥਿਆ, ਐਡਾ ਵੱਡਾ ਕੌਲੀ ਥਿਆ ਗਿਆ। ਤੇ ਇਹਦੇ ਵਿੱਚ ਮੈਂ ਪਾ ਲਏ ਸੀ ਜੀ ਟਮਾਟਰ, ਇਹ ਆਪਾਂ ਉੱਪਰਲੇ ਉੱਪਰਲੇ ਲਏ ਸੀ ਜੀ, ਬੀਜ ਆਪਾਂ ਕੱਢਤੇ ਸੀਗੇ। ਆਹ ਆਪਾਂ ਲਿਆ ਜੀ ਖੀਰਾ, ਇਹ ਵੀ ਬਰੀਕ ਬਰੀਕ ਕੱਟ ਲਿਆ ਸੀ। ਪਿਆਜ਼ ਇਹ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਜੀ। ਜੋ ਵੀ ਤੁਹਾਨੂੰ ਪਸੰਦ ਹੋਣ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਚੀਜ਼ਾਂ। ਇੱਧਰ ਆਪਾਂ ਆਲੂ ਤਿੰਨ ਚਾਰ ਚੰਗੀ ਤਰ੍ਹਾਂ ਉਬਾਲ ਕੇ ਇਹ ਵੀ ਆਪਾਂ ਬਰੀਕ ਬਰੀਕ ਕੱਟ ਲਏ। ਤੇ ਆਹ ਲਏ ਨੇ ਜੀ ਆਪਾਂ ਕਾਲੇ ਛੋਲੇ, ਇਹ ਵੀ ਚੰਗੀ ਤਰ੍ਹਾਂ ਉਬਲੇ ਹੋਏ ਨੇ ਜੀ, ਆਹ ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੀ ਥਾਂ ਆਪਾਂ ਚਿੱਟੇ ਛੋਲੇ ਵੀ ਲੈ ਸਕਦੇ, ਜੋ ਵੀ ਆਪਾਂ ਨੂੰ ਪਸੰਦ ਹੋਣ ਜਾਂ ਜੋ ਵੀ ਘਰ ਵਿੱਚ ਹੋਣ, ਉਹ ਆਪਾਂ ਪਹਿਲਾਂ ਭਿਉਂ ਕੇ ਰੱਖ ਦੇਣੇ ਨੇਗੇ ਤਿੰਨ ਚਾਰ ਘੰਟੇ, ਤੇ ਉਸ ਤੋਂ ਬਾਅਦ ਉਬਾਲ ਕੇ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ ਜੀ। ਤੇ ਆਹ ਆਪਾਂ ਲਿਆ ਜੀ ਇੱਕ ਨਿੰਬੂ, ਤੇ ਨਿੰਬੂ ਨਾਲ ਜਿਹੜਾ ਇਸਦਾ ਸਵਾਦ ਆ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਗਾ। ਬੀ ਆਪਾਂ ਕੱਢ ਲਿਆ ਇਹਦੇ ਵਿੱਚੋਂ ਤੇ ਜਿਹੜਾ ਇਹਦਾ ਰਸ ਹੈ ਉਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਨਿਚੋੜਤਾ। ਤੇ ਇਹ ਆਪਸ਼ਨਲ ਆ ਜੀ, ਜੇਕਰ ਤੁਹਾਨੂੰ ਪਸੰਦ ਆ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਪਰ ਜਦੋਂ ਵੀ ਆਪਾਂ ਕੁਲਚੇ ਬਣਾਈਏ ਤੇ ਜਦੋਂ ਇਹ ਜਿਹੜਾ ਆਪਾਂ ਨਿੰਬੂ ਇਹਦੇ ਵਿੱਚ ਪਾਉਂਦੇ, ਨਿੰਬੂ ਦਾ ਰਸ, ਤਾਂ ਇਹਦਾ ਜਿਹੜਾ ਟੇਸਟ ਆ ਉਹ ਬਹੁਤ ਹੀ ਵਧੀਆ ਹੋ ਜਾਂਦਾ ਗਾ। ਸੋ ਜ਼ਰੂਰ ਪਾਇਓ ਜੀ ਨਿੰਬੂ ਤਾਂ। ਅਤੇ ਇਹ ਮੈਂ ਇੱਕ ਨਿੰਬੂ ਲੈ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਨਿਚੋੜਤਾ ਸੀ। ਅਤੇ ਇੱਧਰ ਆਪਾਂ ਲਈ ਹੋਈ ਸੀ ਜੀ ਚਟਨੀ, ਜੋ ਕਿ ਮਿੱਠੀ ਚਟਨੀ ਹੈਗੀ, ਇਹ ਆਪਾਂ ਬਣਾਈ ਸੀ ਜੀ ਇਮਲੀ ਦੀ। ਦੋ ਚਮਚ ਮੈਂ ਇਹ ਪਾ ਲਏ ਸੀ। ਇਹਦੀ ਵੀ ਤੁਸੀਂ ਰੈਸਪੀ ਜਾ ਕੇ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ ਇਹਦੇ ਨਾਲ ਜਿਹੜੀ ਇਹ ਚਾਟ ਬਣਾਈ ਹੋਈ ਆਪਾਂ। ਅਤੇ ਇੱਧਰ ਆਪਾਂ ਪਾਤਾ ਸੀ ਜੀ ਫੁੱਲ ਹਰਾ ਧਨੀਆ, ਜੋ ਕਿ ਮੈਂ ਦੋ ਵਾਰ ਲੈ ਕੇ ਆਈ ਸੀਗੀ। ਅਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਕਰਤਾ ਸੀ ਜੀ ਮਿਕਸ। ਕਈ ਵਾਰ ਆਪਣੇ ਐਵੇਂ ਹੁੰਦਾ ਵੀ ਇਹ ਕੁਲਚੇ ਆਪਾਂ ਨਹੀਂ ਖਾਣਾ ਪਸੰਦ ਕਰਦੇ ਜਾਂ ਨਹੀਂ ਹੁੰਦੇ, ਤਾਂ ਤੁਸੀਂ ਇਹਦੀ ਤਾਂ ਜਿਹੜੀ ਆਪਾਂ ਚਾਟ ਬਣਾਈ ਆ, ਇਹ ਤੁਸੀਂ ਇਵੇਂ ਹੀ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ, ਖੱਟੀ ਮਿੱਠੀ ਜੀ। ਅਤੇ ਇੱਧਰ ਮੈਂ ਕਹਿ ਰਹੀ ਸੀ ਵੀ ਲਓ ਜੀ ਖਲਾਰਾ ਬਹੁਤ ਪੈ ਜਾਊਗਾ, ਅਤੇ ਸਾਰੇ ਭਾਂਡੇ ਇਕੱਠੇ ਕਰਕੇ ਅਤੇ ਜਿਹੜਾ ਮੈਂ ਉੱਪਰ ਕੱਪੜਾ ਜਿਹਾ ਮਾਰਤਾ ਸੀ। ਮੈਂ ਕਹਿ ਰਹੀ ਸੀ ਜੀ ਲਓ ਜੀ ਹੁਣ ਆਪਾਂ ਇਹਦੇ ਵਿੱਚ ਪਾਈਏ ਮਸਾਲੇ, ਅਤੇ ਮੈਂ ਕਿਹਾ ਲਓ ਜੀ ਚਮਚਾ ਫੜਾਓ, ਇਹਨਾਂ ਨੇ ਮੈਨੂੰ ਕੈਚ ਕਰਾਤਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਥੋੜ੍ਹਾ ਜਿਹਾ ਗਰਮ ਮਸਾਲਾ, ਚਾਟ ਮਸਾਲਾ ਜੀ, ਅਤੇ ਥੋੜ੍ਹਾ ਜਿਹਾ ਆਪਾਂ ਪਾਇਆ ਜੀ ਜੀਰਾ। ਇਹ ਆਪਾਂ ਭੁੰਨ ਕੇ ਇਹਦਾ ਪਾਊਡਰ ਬਣਾ ਲਿਆ ਸੀ। ਸਵਾਦ ਅਨੁਸਾਰ ਆਪਾਂ ਮਿਰਚ ਪਾ ਲਈ, ਅਸੀਂ ਘੱਟ ਹੀ ਖਾਣਾ ਪਸੰਦ ਕਰਦੇ ਹਾਂ, ਅਤੇ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾ ਲਿਆ ਸੀ ਜੀ ਨਮਕ। ਅਤੇ ਤੁਹਾਨੂੰ ਜੋ ਵੀ ਪਸੰਦ ਹੋਵੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਜਿਵੇਂ ਮੈਗੀ ਮਸਾਲਾ ਆ ਗਿਆ ਜੀ, ਚਾਟ ਮਸਾਲਾ ਆ ਗਿਆ, ਜਾਂ ਪੈਰੀ ਪੈਰੀ ਮਸਾਲਾ, ਜਾਂ ਜੋ ਵੀ ਆਪਾਂ ਨੂੰ ਪਸੰਦ ਹੋਵੇ ਉਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਐਡ ਕਰਕੇ, ਜਿੰਨੀ ਕੁ ਆਪਾਂ ਮਿਰਚ ਖਾਣਾ ਪਸੰਦ ਕਰਦੇ ਹੋਈਏ ਜੀ, ਵੱਧ ਘੱਟ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਕੱਪ ਕਰ ਸ ਕਰ ਲੈਣਾ ਜੀ ਮਿਕਸ। ਅਤੇ ਆਪਾਂ ਇਵੇਂ ਵੀ ਖਾ ਸਕਦੇ ਹਾਂ ਜੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈਗੀ। ਅਤੇ ਮੈਂ ਕਹਿ ਰਹੀ ਸੀ ਜੀ ਜਲਦੀ ਕਰੀਏ, ਕਿਉਂਕਿ ਸਾਰਿਆਂ ਨੂੰ ਬਹੁਤ ਭੁੱਖ ਲੱਗੀ ਹੋਈ ਹੈ, ਸਾਰੇ ਵੇਟ ਕਰ ਰਹੇ ਨੇ ਵੀ ਇੰਨਾ ਟਾਈਮ ਕਿਉਂ ਲਾਈ ਜਾਂਦੇ ਨੇਗੇ। ਅਤੇ ਕਿਉਂਕਿ ਹੁਣ ਸਾਰਾ ਸਮਾਨ ਚੀਰਦੇ ਚੀਰਦੇ ਥੋੜ੍ਹਾ ਟਾਈਮ ਤਾਂ ਲੱਗ ਹੀ ਜਾਂਦਾ ਜੀ। ਅਤੇ ਮੈਂ ਕਿਹਾ ਜੀ ਨਾਲ ਦੀ ਨਾਲ ਆਪਾਂ ਸਮਾਨ ਜਿੱਥੋਂ ਚੱਕਿਆ ਉੱਥੇ ਹੀ ਰੱਖ ਦਈਏ, ਕਿਉਂਕਿ ਫਿਰ ਬਾਅਦ 'ਚ ਬਹੁਤ ਖਲਾਰਾ ਪੈ ਜਾਂਦਾ ਗਾ। ਅਤੇ ਹੁਣ ਖੋਲ੍ਹਿਆ ਜੀ ਫਰਿੱਜ, ਇਹਦੇ ਵਿੱਚੋਂ ਚੱਕ ਲਿਆ ਜੀ ਘਿਓ। ਜੋ ਵੀ ਆਪਾਂ ਘਰ ਵਿੱਚ ਯੂਜ਼ ਕਰਦੇ ਹੋਈਏ ਉਹ ਆਪਾਂ ਘਿਓ ਲੈ ਲੈਣਾ ਜੀ, ਕਿਉਂਕਿ ਹੁਣ ਆਪਾਂ ਕੁਲਚਿਆਂ ਨੂੰ ਕਰਾਂਗੇ ਗਰਮ। ਅਤੇ ਇੱਧਰ ਆਪਾਂ ਤਵਾ ਚੱਕ ਲਿਆ ਸੀ ਚੰਗੀ ਤਰ੍ਹਾਂ ਧੋ ਕੇ, ਅਤੇ ਇਹਨੂੰ ਵੀ ਆਪਾਂ ਧਰਤਾ ਸੀ ਗੈਸ 'ਤੇ ਗਰਮ ਹੋਣ ਵਾਸਤੇ, ਕਿਉਂਕਿ ਜਿਹੜੇ ਆਪਾਂ ਕੁਲਚੇ ਹੈਗੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਜੀ ਦੋਨੇ ਸਾਈਡਾਂ ਤੋਂ, ਤਾਂ ਹੀ ਇਹਦਾ ਜਿਹੜਾ ਟੇਸਟ ਹੋਰ ਵਧੀਆ ਹੋਊਗਾ। ਜਿਵੇਂ ਹੁਣ ਬਾਜ਼ਾਰਾਂ 'ਚ ਆਪਾਂ ਖਾਂਦੇ ਹਾਂ, ਉਹ ਕੁਲਚੇ ਦਾ ਮਤਲਬ ਗਰਮ ਕਰਦੇ ਕਰਦੇ ਨੇ ਜੋ ਵੀ ਇਹਦੇ ਵਿੱਚ ਜਿਹੜਾ ਭਰਦੇ ਨੇ ਜੀ, ਸਬਜ਼ੀਆਂ ਭਰਦੇ ਨੇਗੇ, ਉਹਨੂੰ ਵੀ ਚੰਗੀ ਤਰ੍ਹਾਂ ਮਤਲਬ ਉਹ ਤਲ ਦਿੰਦੇ ਨੇ। ਸੋ ਇਹ ਤਾਂ ਕਹਿ ਰਹੇ ਸੀ ਆਪਾਂ ਇੱਥੋਂ ਹੀ ਖਾ ਜਾਂਦੇ। ਮੈਂ ਆਖਿਆ ਨਹੀਂ ਨਹੀਂ ਜੀ, ਕਿਉਂ ਇੱਥੋਂ ਖਾਣਾ, ਆਪਾਂ ਘਰੇ ਬਣਾ ਕੇ ਖਾਵਾਂਗੇ। ਛੋਲੇ ਤਾਂ ਹੁਣ ਭਿੱਜੀ ਪਏ ਨੇ ਸਬਜ਼ੀ ਵਾ ਦਾਲ ਵਾਸਤੇ, ਅਤੇ ਆਪਾਂ ਚੱਲ ਮੈਂ ਕਿਹਾ ਉਸੇ 'ਚ ਥੋੜ੍ਹੇ ਜਿਹੇ ਕੱਢ ਲਾਂਗੇ ਅਤੇ ਬਣਾ ਕੇ ਖਾ ਲਾਂਗੇ। ਇਹ ਕਹਿੰਦੇ ਚਲੋ ਠੀਕ ਆ ਜੀ। ਅਤੇ ਇੱਥੇ ਆਪਾਂ ਦੇਸੀ ਘਿਓ ਪਾਤਾ ਸੀ ਤਵੇ 'ਤੇ। ਇਹ ਆਪਾਂ ਵੱਧ ਘੱਟ ਪਾ ਸਕਦੇ ਹਾਂ, ਪਰ ਠੀਕ ਠਾਕ ਜੀ ਹੋਵੇ ਫੇਰ ਹੀ ਵਧੀਆ ਲੱਗਦਾ, ਨਹੀਂ ਤਾਂ ਫਿਰ ਹੱਥਾਂ ਨਾਲ ਹੀ ਲੱਗੀ ਜਾਂਦਾ ਜੇਕਰ ਆਪਾਂ ਜ਼ਿਆਦਾ ਲਾ ਲਈਏ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਪਾ ਕੇ ਘਿਓ ਜੀ ਇੱਕ ਚਮਚੇ ਵਾਂਗੂ ਸਾਰੇ ਤਵੇ 'ਤੇ ਲਾਤਾ ਸੀਗਾ। ਅਤੇ ਜਿਹੜੇ ਆਪਾਂ ਕੁਲਚੇ ਕੱਟ ਕੇ ਰੱਖੇ ਹੋਏ ਸੀ, ਇਹ ਕੁਲਚੇ ਆਪਾਂ ਪਹਿਲਾਂ ਹੀ ਕੱਟ ਲੈਣੇ ਨੇ ਜੀ, ਕਿਉਂਕਿ ਬਾਅਦ 'ਚ ਤਾਂ ਫਿਰ ਇਹ ਗਰਮ ਹੋ ਜਾਂਦੇ ਨੇਗੇ। ਅੰਦਰ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਕੱਟ ਕੇ ਅਤੇ ਦੋਨੇ ਸਾਈਡਾਂ ਤੋਂ ਚੰਗੀ ਤਰ੍ਹਾਂ ਆਪਾਂ ਦਬ ਦਬ ਕੇ ਇਹਨਾਂ ਨੂੰ ਪਕਾ ਲਏ ਸੀਗੇ, ਕਿਉਂਕਿ ਪੱਕੇ ਹੋਏ ਟੇਸਟੀ ਲੱਗਦੇ ਨੇ। ਅਤੇ ਗਰਮ ਗਰਮ ਵਿੱਚ ਜਿਹੜਾ ਆਪਾਂ ਸਟੱਫ ਬਣਾਇਆ ਹੈਗਾ ਸਾਰਾ, ਉਹ ਆਪਾਂ ਇਹਦੇ ਵਿੱਚ ਭਰ ਲਾਂਗੇ ਜੀ। ਅਤੇ ਦੋਨੇ ਸਾਈਡਾਂ ਤੋਂ ਮੈਂ ਚੰਗੀ ਤਰ੍ਹਾਂ ਘਿਓ ਲਾ ਰਹੀ ਸੀਗੀ ਵੀ ਚੰਗੀ ਤਰ੍ਹਾਂ ਦੋਨੇ ਸਾਈਡਾਂ ਤੋਂ ਵਧੀਆ ਰੜ ਜਾਣ। ਅਤੇ ਦੋਨੇ ਸਾਈਡ ਪਕਾਉਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਜੀ ਭਰਨ। ਅਤੇ ਚਮਚਾ ਆਪਾਂ ਜਿਹੜਾ ਘਿਓ ਵਾਲਾ, ਮੈਂ ਕਿਹਾ ਚੱਲ ਇਹੀ ਲੈ ਲਈਏ ਜੀ, ਇਹ ਆਪਾਂ ਪੂੰਝ ਲਿਆ ਸੀਗਾ, ਕਿਉਂਕਿ ਇਹਦੇ ਆਪਾਂ ਲਾਵਾਂਗੇ ਜੀ ਦੋਨੇ ਸਾਈਡਾਂ 'ਤੇ ਸੌਸ। ਇਹ ਕਹਿ ਰਹੇ ਸੀਗੇ ਲਾਉਣੀ ਆ ਤਾਂ ਲਾ ਲਓ, ਨਹੀਂ ਤਾਂ ਚਲੋ ਰਹਿਣ ਦਿਓ। ਮੈਂ ਕਹਿ ਰਹੀ ਸੀ ਨਹੀਂ ਨਹੀਂ ਜੀ, ਸੌਸ ਲਾ ਕੇ ਤਾਂ ਵਧੀਆ ਲੱਗਦਾ। ਅਤੇ ਮੈਂ ਚਮਚੇ ਨਾਲ ਹੀ ਜਿਹੜਾ ਕੁਲਚਾ ਸੀਗਾ ਉਹਨੂੰ ਥੋੜ੍ਹਾ ਜਿਹਾ ਇੱਧਰ ਦੇਖ ਸਕਦੇ ਵੀ ਥੋੜ੍ਹਾ ਜਿਹਾ ਮੈਥੋਂ ਟੁੱਟ ਗਿਆ ਸੀਗਾ।
ਅਤੇ ਸੌਸ ਲਾਉਣ ਤੋਂ ਬਾਅਦ ਜਿਹੜੀ ਆਪਾਂ ਚਟਨੀ ਬਣਾਈ ਸੀ ਮਿੱਠੀ, ਉਹ ਲਾ ਕੇ ਅਤੇ ਇਹਦੇ ਵਿੱਚ ਜਿਹੜਾ ਸਾਰੇ ਆਪਾਂ ਬਣਾਏ ਸੀ ਸਬਜ਼ੀਆਂ ਦਾ ਸਟੱਫ, ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਦਬ ਦਬ ਕੇ ਭਰ ਲਿਆ ਸੀਗਾ। ਅਤੇ ਮੈਂ ਪਹਿਲਾਂ ਵੀ ਕਿਹਾ, ਜਿਹੜਾ ਇਹਦਾ ਮੂੰਹ ਉਹ ਆਪਾਂ ਥੋੜ੍ਹਾ ਜਿਹਾ ਘੱਟ ਹੀ ਕੱਟਣਾ ਗਾ, ਇਹਦਾ ਮੈਥੋਂ ਥੋੜ੍ਹਾ ਜਿਹਾ ਵੱਧ ਕੱਟਿਆ ਗਿਆ ਸੀ, ਇਸ ਕਰਕੇ ਵਧੀਆ ਨਹੀਂ ਭਰਿਆ ਗਿਆ। ਅਤੇ ਜਿਹੜੇ ਆਪਾਂ ਦੂਜੇ ਸੀ ਉਹ ਵੀ ਸਾਰੇ ਆਪਾਂ ਦਬ ਦਬ ਕੇ ਇਹਦੇ ਵਿੱਚ ਭਰ ਲਏ ਸੀ। ਅਤੇ ਇਹਨਾਂ ਨੇ ਜਿਹੜੇ ਕੁਲਚੇ ਸੀ ਉਹ ਥੋੜ੍ਹੇ ਜਿਹੇ ਛੋਟੇ ਲੈ ਲਏ ਸੀ ਅਤੇ ਆਪਾਂ ਵੱਡੇ ਵੀ ਲੈ ਸਕਦੇ ਹਾਂ, ਵੱਡਿਆਂ 'ਚ ਜ਼ਿਆਦਾ ਜਿਹੜਾ ਆਪਾਂ ਸਾਰਾ ਬਣਾਈਏ ਜੀ ਸਬਜ਼ੀਆਂ ਇਹਦੇ ਵਿੱਚ ਚੰਗੀ ਤਰ੍ਹਾਂ ਆ ਜਾਂਦੀਆਂ ਨੇ। ਇਹ ਮੈਨੂੰ ਕਹਿ ਰਿਹਾ ਸੀ ਥੋੜ੍ਹਾ ਜਿਹਾ ਉਰੇ ਕਰ ਲਾ, ਮੈਨੂੰ ਤਾਂ ਵੀਡੀਓ ਨਹੀਂ ਬਣ ਰਹੀ, ਅਤੇ ਮੈਂ ਚੱਕ ਕੇ ਫਿਰ ਕੌਲਾ ਇੱਧਰ ਕਰ ਲਿਆ ਸੀ ਜੀ। ਅਤੇ ਹੁਣ ਮੈਂ ਸਾਰਾ ਇਹਦੇ ਵਿੱਚ ਭਰ ਰਹੀ ਸੀ। ਮੈਂ ਕਹਿ ਰਹੀ ਸੀ ਚਲੋ ਜਿੰਨਾ ਕੁ ਭਰਿਆ ਜਾਂਦਾ ਉਨਾ ਕੁ ਆਪਾਂ ਇਹਦੇ ਵਿੱਚ ਆਹ ਸਾਰੀਆਂ ਜਿਹੜੀਆਂ ਸਬਜ਼ੀਆਂ ਨੇ ਭਰ ਲੈਂਦੇ ਹਾਂ, ਅਤੇ ਦੂਜੇ ਚੱਲ ਉਂਝ ਵੀ ਖਾ ਲਾਂਗੇ, ਕਿਉਂਕਿ ਉਂਝ ਵੀ ਇਹ ਵਧੀਆ ਲੱਗਦੀ ਹੈ ਜੀ ਚਾਟ। ਅਤੇ ਚੰਗੀ ਤਰ੍ਹਾਂ ਆਪਾਂ ਦਬ ਦਬ ਕੇ ਸਾਰਾ ਭਰ ਲਿਆ ਸੀਗਾ ਅਤੇ ਸਾਰੇ ਇਸ ਪ੍ਰਕਾਰ ਹੀ ਆਪਾਂ ਕਰ ਲਏ ਸੀਗੇ। ਜੇਕਰ ਤੁਸੀਂ ਚਾਹੋ ਤਾਂ ਜਿਹੜੀ ਆਪਣੀ ਉਹ ਮਿੱਠੀ ਚਟਨੀ ਸੀ ਉਹਨੂੰ ਤੁਸੀਂ ਦੋਨੇ ਸਾਈਡਾਂ 'ਤੇ ਕੁਲਚੇ 'ਤੇ ਲਾ ਕੇ ਦੁਬਾਰੇ ਤੁਸੀਂ ਇਹਨੂੰ ਭਰ ਸਕਦੇ ਹੋ, ਕਿਉਂਕਿ ਮਤਲਬ ਜਿਹੜੀ ਆਪਾਂ ਨੋਰਮਲ ਭਰਦੇ ਇਹਦੇ ਨਾਲ ਜਿਹੜੀ ਉਹ ਚਟਨੀ ਲੱਗੀ ਹੁੰਦੀ ਦੋਨੇ ਸਾਈਡਾਂ 'ਤੇ, ਉਹਦਾ ਸਵਾਦ ਬਹੁਤ ਹੀ ਜ਼ਿਆਦਾ ਵੱਖਰਾ ਜਿਹਾ ਹੁੰਦਾ, ਮਤਲਬ ਟੇਸਟੀ ਬਹੁਤ ਆਉਂਦਾ ਗਾ। ਅਤੇ ਇੱਕ ਜਿਹੜਾ ਨਿੰਬੂ ਪਾਇਆ ਹੁੰਦਾ ਉਹਦੀ ਖਟਿਆਸ ਜੀ। ਸੋ ਬਹੁਤ ਵਧੀਆ ਜਿਹੜੇ ਕੁਲਚੇ ਸੀ ਉਹ ਘਰ ਵਿੱਚ ਬਣ ਕੇ ਤਿਆਰ ਹੋਏ ਸੀ, ਨਾਲੇ ਤਾਂ ਹੈਲਦੀ ਸੀਗੇ ਅਤੇ ਨਾਲੇ ਮਤਲਬ ਆਪਣੀ ਦੇਖ ਰੇਖ 'ਚ ਹੀ ਬਣੇ ਸੀ ਜੀ, ਬਹੁਤ ਹੀ ਮਤਲਬ ਕਹਿ ਸਕਦੇ ਹਾਂ ਕਿ ਹਾਈਜਨ ਤਰੀਕੇ ਨਾਲ। ਅਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਭਰ ਕੇ ਜੀ ਕਰ ਲਏ ਸੀ ਤਿਆਰ। ਮੈਂ ਕਹਿ ਰਹੀ ਸੀ ਜੀ ਸਾਰੇ ਵੇਟ ਕਰ ਲਏ ਨੇ, ਚਲੋ ਚੱਲੀਏ। ਇਹ ਕਹਿ ਰਹੇ ਸੀ ਉਹ ਹੋ ਕਿੱਥੇ ਚੱਲੀਏ, ਹਜੇ ਇਹਨਾਂ ਦੀਆਂ ਫੋਟੋਆਂ ਵੀ ਕਰਨੀਆਂ ਸੀ, ਫੋਟੋਆਂ ਵੀ ਕਰਨੀਆਂ ਨੇ। ਮੈਂ ਕਿਹਾ ਲਓ ਜੀ ਕਾਹਲੀ ਕਾਹਲੀ ਕਰ ਲਓ ਫੋਟੋਆਂ। ਅਤੇ ਹੁਣ ਇਹ ਲੱਗ ਗਏ ਸੀ ਜੀ ਫੋਟੋਆਂ ਕਰਨ। ਅਤੇ ਮਤਲਬ ਵੀ ਫੋਟੋਆਂ ਕਰਦੇ ਕਰਦੇ ਅਤੇ ਮੈਨੂੰ ਯਾਦ ਆਇਆ, ਉਹ ਜੀ ਹਜੇ ਤਾਂ ਰੀਲ ਵੀ ਪਈ ਆ। ਮੈਂ ਕਹਿ ਰਹੀ ਸੀ ਚਲੋ ਛੱਡੋ ਪਰੇ ਜੀ, ਕੀ ਆ ਰੀਲ ਨੂੰ, ਅਤੇ ਹੁਣ ਆਪਾਂ ਗਰਮ ਕਰ ਲੈਣੇ, ਥੰਬਨੇਲ ਵਾਸਤੇ ਜੀ ਕਰਾ ਲਈਆਂ ਸੀਗੀਆਂ ਅਸੀਂ ਫੋਟੋਆਂ। ਅਤੇ ਫੋਟੋਆਂ ਤੋਂ ਬਾਅਦ ਮੈਂ ਕਹਿ ਰਹੀ ਸੀ ਜੀ ਗਰਮ ਗਰਮ ਖਾ ਹੀ ਲੈਂਦੇ। ਅਤੇ ਜਦੋਂ ਮੈਂ ਰਸੋਈ 'ਚੋਂ ਬਾਹਰ ਜਾਣ ਲੱਗੀ ਤਾਂ ਮੇਰੇ ਯਾਦ ਆਇਆ, ਓਹੋ ਜੀ ਹਜੇ ਤਾਂ ਰੀਲ ਵੀ ਬਣਾਉਣੀ ਆ। ਜਦੋਂ ਮੈਂ ਚੱਕੀ ਪਲੇਟ ਗਈ, ਮੈਂ ਕਿਹਾ ਓਹੋ ਜੀ ਚੱਲ ਬਣਾ ਹੀ ਲੈਂਦੇ ਹੈਗੇ। ਫਿਰ ਇਸ ਤੋਂ ਬਾਅਦ ਰੀਲ ਬਣਾ ਕੇ ਜੀ ਆ ਗਈ ਸੀ ਬਾਹਰ। ਅਤੇ ਇੱਥੇ ਸਾਡਾ ਡੈਵੀ ਪਤੰਗ ਚੜਾਈ ਜਾਂਦਾ ਸੀ ਅਤੇ ਇਹਨੇ ਡੋਰ ਸੀਗੀ ਜਿਹੜੀ ਉਹ ਮੰਜੇ ਦੀ ਦੌਣ ਨਾਲ ਹੀ ਬੰਨ੍ਹ ਛੱਡੀ ਸੀਗੀ। ਅਤੇ ਡੈਵੀ ਕਹਿ ਰਿਹਾ ਸੀ ਮੰਮਾ ਲਓ ਜਲਦੀ ਜਲਦੀ ਖਵਾ ਦਿਓ। ਜਦੋਂ ਮੈਂ ਇਹਨੂੰ ਖਵਾਉਣ ਲੱਗੀ, ਮੈਨੂੰ ਕਹਿੰਦਾ ਮੇਰੇ ਹੱਥ 'ਚ ਦੇ ਦੇ। ਮੈਂ ਕਿਹਾ ਨਹੀਂ ਨਹੀਂ, ਤੂੰ ਤਾਂ ਇਹਨੂੰ ਖਿਲਾਰ ਦੇਗਾ। ਅਤੇ ਪਰ ਇਹ ਜਿੱਦੀ ਬਹੁਤ ਆ, ਅਤੇ ਇਹਨੇ ਜਦੋਂ ਖਾਂਦੇ ਖਾਂਦੇ ਅਤੇ ਵਿੱਚੋਂ ਚੱਕ ਕੇ ਲੈ ਗਿਆ ਸੀਗਾ ਇੱਕ ਕੁਲਚਾ, ਅਤੇ ਖਾਣਾ ਇਹਨੇ ਕਰਤਾ ਸੀ ਸਟਾਰਟ। ਅੱਧਾ ਕੁ ਖਾ ਲਿਆ, ਅੱਧਾ ਕੁ ਹੇਠਾਂ ਖਿਲਾਰਤਾ, ਕਿਉਂਕਿ ਬੱਚੇ ਤਾਂ ਹੀ ਕਰਦੇ ਨੇ। ਵਿੱਚ ਦੀ ਪਤੰਗ ਕੰਨੀ ਭੱਜਦਾ ਸੀ ਖਾਂਦਾ ਖਾਂਦਾ ਵੀ ਮੇਰਾ ਪਤੰਗ ਨਾ ਹੋਏ। ਅਤੇ ਪਤੰਗ ਦੀ ਗੱਲ ਸੁਣਾਵਾਂ ਜੀ, ਖਾਂਦੇ ਖਾਂਦੇ ਜਿਹੜਾ ਪਤੰਗ ਸੀ ਉਹ ਨਿੰਮ ਚੜ੍ਹ ਗਿਆ, ਉਹ ਅਸੀਂ ਬਾਅਦ 'ਚ ਕੱਢਿਆ। ਅਤੇ ਅੰਬਰ ਜੀ ਕਹਿ ਰਹੇ ਸੀ ਉਹ ਹੋ ਆਪਾਂ ਤਾਂ ਉੱਥੋਂ ਨਹੀਂ ਬਾਹਰ ਦਾ ਖਾਣਾ ਖਾਧਾ ਜਾਂਦਾ, ਇਹ ਤਾਂ ਬਹੁਤ ਟੇਸਟੀ ਬਣਿਆ, ਘਰ ਹੀ ਬਣਾ ਕੇ ਖਾਵਾਂਗੇ। ਸੋ ਦੋਸਤੋ ਤੁਸੀਂ ਵੀ ਜ਼ਰੂਰ ਬਣਾ ਕੇ ਖਾਓ, ਬਹੁਤ ਹੀ ਹੈਲਥੀ ਬਣਦੇ ਨੇ। ਸੋ ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।